ਤੁਹਾਡਾ veerpal channel ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਅੱਜ ਕਰਨ ਲੱਗੇ ਹਾਂ ਜੀ 18 ਬ੍ਰੈਸਟ ਵਾਲਿਆਂ ਦੀ ਕਟਿੰਗ। ਤੁਹਾਨੂੰ ਵਧੀਆ ਤਰੀਕੇ ਨਾਲ ਦੱਸਾਂਗੇ, ਬਹੁਤ ਬਰੀਕੀ 'ਚ ਦੱਸਾਂਗੇ। ਜਿਹੜੀਆਂ ਭੈਣਾਂ ਨਵੀਆਂ ਸਿੱਖਦੀਆਂ ਨੇ, ਉਹਨਾਂ ਵਾਸਤੇ ਆਪਾਂ ਵੀਡੀਓ ਬਣਾਉਂਦੇ ਆਂਗੇ ਤੇ ਮੈਂ ਨਵੀਆਂ ਨਵੀਆਂ ਵੀਡੀਓ ਰੋਜ਼ ਬਣਾਇਆ ਕਰੂੰ, ਤੁਸੀਂ ਜ਼ਰੂਰ ਦੇਖਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਲਾਇਕ, ਕਮੈਂਟ। ਤੁਹਾਡੇ ਸੋਹਣੇ ਸੋਹਣੇ ਕਮੈਂਟਾਂ ਤੇ ਮੈਂ ਨਵੀਂ ਨਵੀਂ ਵੀਡੀਓ ਬਣਾਇਆ ਕਰੂੰ ਜੀ, ਜ਼ਰੂਰ ਦੇਖੋ ਜੀ। ਸੂਟ ਜੀ ਮੈਂ ਆਪਦਾ ਬਣਾਉਣੀ ਹੈਗੀ, ਮੈਂ ਬਹੁਤ ਛੋਟਾ ਤੀਰਾ ਪਾਉਣੀ ਆ, ਉਸ ਦੇ ਆਪਦੇ ਹਿਸਾਬ ਨਾਲ ਮੈਂ ਤੁਹਾਨੂੰ ਸਾਰੀਆਂ ਭੈਣਾਂ ਨੂੰ ਵਧੀਆ ਕਟਿੰਗ ਦੱਸੂਗੀ, ਵਧੀਆ ਬਰੀਕੀ 'ਚ ਦੱਸੂਗੀ। ਤੁਸੀਂ ਸਾਰਿਆਂ ਨੇ ਧਿਆਨ ਨਾਲ ਦੇਖਣਾ। ਇੱਕ ਜੀ ਆਹ ਵਾਲੀਆਂ ਜਿਹੜੇ ਪੈਲਸਨਾਂ ਨੇ, ਇਹ ਲੈ ਕੇ ਆਂਦੀਆਂ ਨੇ ਮੈਂ, ਇਹਨਾਂ ਦਾ ਜੇ ਆਪਾਂ ਨਿਸ਼ਾਨ ਲਾ ਲਈਏ, ਪ੍ਰੈਸ ਧਰ ਦਈਏ ਉੱਤੇ, ਉਦੋਂ ਮਿਟ ਜਾਂਦਾ। ਆਹ ਵਾਲੇ ਨਿਸ਼ਾਨ ਬਹੁਤ ਵਧੀਆ ਰਹਿੰਦੇ ਨੇ, ਜਿਹੜੇ ਕਿ ਸਿੰਥੈਟਿਕ ਸੂਟ ਹੁੰਦੇ ਨੇ ਉਹਨਾਂ ਤੇ ਲਾਉਣ ਵਾਸਤੇ ਵਧੀਆ, ਪਿਓਰ ਦੇ, ਕਰੇਪ ਦੇ, ਉਹਨਾਂ ਦੇ ਉੱਤੇ ਨਿਸ਼ਾਨ ਦੀਂਹਦੇ ਰਹਿੰਦੇ ਨੇ। ਆਹ ਵਾਲੀਆਂ ਪੈਲਸਨਾਂ ਲਿਆਇਓ ਭੈਣੇ, ਇਹ ਬਹੁਤ ਵਧੀਆ ਪੈਲਸਨਾਂ ਨੇ। ਆਪਾਂ ਤੁਹਾਨੂੰ ਇਸ ਪੈਲਸਨ ਨਾਲ ਨਿਸ਼ਾਨ ਲਾ ਕੇ ਦੱਸ ਦਿਆਂਗੇ। ਤੇ ਇੱਕ ਭੈਣੇ ਮੈਂ ਤੁਹਾਨੂੰ ਇੱਥੋਂ ਆਪਾਂ ਜਦੋਂ ਲੈਣਾ ਨਾ, ਆਪਾਂ ਇੱਥੋਂ ਅੱਧਾ ਇੰਚ ਤੀਰੇ ਨਾਲੋਂ ਘਟਾ ਕੇ ਰੱਖਣਾ ਹੈਗਾ ਜਿਵੇਂ। ਹਾਂਜੀ ਭੈਣੇ, ਆਪਾਂ ਇੱਥੋਂ ਰੱਖਿਆ ਹੈਗਾ 5.75 ਤੇ ਇੱਥੋਂ ਛਾਤੀ ਕੋਲੋਂ ਆਪਾਂ 5.25 ਤੇ ਲਾਉਣੀ ਆ ਨਿਸ਼ਾਨੀ ਇੱਕ, ਇੱਕ ਪਿੱਛੇ 1.5 ਇੰਚ ਤੇ ਲਾਉਣੀ ਹੈਗੀ, ਪਿੱਛੇ ਹਟਾ ਕੇ 1.5 ਇੰਚ ਤੋਂ। ਜਿਹੜੀ ਆਪਾਂ ਆਹ ਵਾਲੀ ਨਿਸ਼ਾਨੀ ਲਾਉਣੀ ਆ, ਇਹਦੇ ਨਾਲ ਜਿਹੜੀ ਆਪਣੀ ਫਿਟਿੰਗ ਹੈ ਉਹ ਬਹੁਤ ਵਧੀਆ ਆਉਂਦੀ ਹੈਗੀ। ਇਹ ਨਿਸ਼ਾਨੀ ਆਪਾਂ ਨੂੰ ਪਿੱਛੇ ਹਟਾ ਕੇ, ਅੱਧਾ ਇੰਚ ਪਿੱਛੇ ਹਟਾ ਕੇ ਲਾਉਣੀ ਚਾਹੀਦੀ ਹੈ ਫਿਟਿੰਗ ਵਾਸਤੇ। ਆਹ ਦੇਖੋ, ਆਹ ਦੇਖੋ, ਇੱਥੋਂ ਆਪਾਂ 1 ਇੰਚ ਤੇ ਨਿਸ਼ਾਨੀ ਲਾਉਣੀ ਆ। ਇਹ ਉਹਨਾਂ ਭੈਣਾਂ ਵਾਸਤੇ ਆ ਜਿਹੜੀਆਂ ਭੈਣਾਂ ਨਵਾਂ ਕੰਮ ਸਿੱਖਦੀਆਂ ਨੇ। ਇੱਥੋਂ 1 ਇੰਚ ਤੇ ਨਿਸ਼ਾਨੀ ਲਾਉਣੀ ਆ। ਇੱਥੋਂ ਆਪਾਂ 2 ਇੰਚ ਤੇ, 2 ਇੰਚ ਤੇ ਨਿਸ਼ਾਨੀ ਲਾਉਣੀ ਆ। ਇੱਥੋਂ ਆਪਾਂ ਛਾਤੀ ਆਪਣੀ 18 ਤੇ ਅੱਧਾ ਇੰਚ ਆਪਾਂ ਵਧਾ ਕੇ ਲਾਵਾਂਗੇ, ਪਲੋਈਆਂ ਦਾ ਜਿਹੜਾ ਪਲੇਟਾਂ ਦਾ ਵਿੱਚ ਆਊਗਾ। ਇੱਥੋਂ 11.25 ਇੰਚ ਤੇ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ। 7 ਇੰਚ ਪਲੋਈ ਆਪਾਂ ਲੰਬੀ ਪਾਵਾਂਗੇ।
ਇੱਥੋਂ ਜਿਹੜੀ ਪਲੇਟ ਹੁੰਦੀ ਹੈਗੀ, ਉਹਦਾ ਜਿਵੇਂ ਆਪਾਂ ਅੱਧ ਹੋ ਗਿਆ ਇਹਦਾ 3.5। ਇੱਥੋਂ ਆਪਾਂ ਜਿਹੜੀ 7 ਇੰਚ ਦੀ ਪਲੇਟ ਹੈ, ਇਹਦੇ ਅੱਧ ਚੋਂ ਨਿਸ਼ਾਨੀ ਲਾਉਣੀ ਹੈ। ਜਿਵੇਂ 7 ਇੰਚ, 7 ਇੰਚ ਦੇ ਵਿੱਚੋਂ 3.5। ਇੱਥੋਂ ਜਿਹੜੀ ਆਹ ਵਾਲੀ ਆਪਾਂ ਐ ਨਿਸ਼ਾਨੀ ਖਿੱਚ ਕੇ ਇਹਦੇ ਵਿੱਚੋਂ ਆਪਾਂ ਆਹ ਪਲੇਟ ਚੱਕਣੀ ਹੈਗੀ। ਜਿਵੇਂ ਆਪਾਂ ਇਹ ਪਲੇਟ ਲੈਣੀ ਹੈਗੀ 1.5 ਇੰਚ। ਇਹ ਛਾਤੀ ਦੇ ਹਿਸਾਬ ਨਾਲ ਭੈਣੇ ਆਪਾਂ ਲੈ ਸਕਦੇ ਆਂਗੇ, ਕੋਈ 2 ਇੰਚ ਵੀ ਲੈ ਸਕਦਾ ਇੱਥੋਂ, ਕੋਈ ਇੱਥੋਂ 2.25 ਵੀ ਲੈ ਸਕਦਾ। ਜਿਵੇਂ ਮੈਂ ਆਪਦੇ ਇੱਥੇ 1.5 ਹੀ ਰੱਖਦੀ ਹੁੰਦੀ ਹਾਂ, 1.5 ਇੰਚ ਦੇ ਹੀ ਮਿਣ ਕੇ ਇਹ ਇੱਕੋ ਜਿਹੀ ਫਾਸਲਾ ਰੱਖਦੀ ਹੁੰਦੀ ਹਾਂ, 1.5 ਇੰਚ ਦੀ ਇੱਥੇ ਤੇ 1.5 ਇੰਚ ਦੀ ਇੱਥੇ। ਜਿਹੜੀ ਆਹ ਵਾਲੀ ਪਲੇਟ ਲਾਉਣੀ ਹੈਗੀ, ਇਹ ਆਪਾਂ ਜਿਹੜਾ 1.5 ਇੰਚ ਪਿੱਛੇ ਲਾਇਆ ਸੀ ਉਹਨੂੰ ਸਾਹਮਣੇ ਐ ਲਾਉਣੀ ਹੈਗੀ, ਉਹਨੂੰ ਸਾਹਮਣੇ ਲਾਉਣੀ ਐ। ਤੇ ਜਿਹੜੀ ਆ ਹੈਗੀ, ਇਹ ਆਪਾਂ ਜਿਹੜੀ ਇੱਥੋਂ 1.5 ਇੰਚ ਤੋਂ ਲਾ ਕੇ ਇੱਥੋਂ ਅੱਧ 'ਚ ਲੈ ਕੇ ਜਾਣੀ ਹੈ ਇਹ ਆਪਾਂ। ਜਿਵੇਂ ਅੱਧ ਦੇ ਵਿੱਚੋਂ 1 ਇੰਚ ਤਾਹਾਂ ਕਰ ਲਏ, ਜਿਹੜਾ ਆਪਣਾ 3.5 ਦਾ ਅੱਧ ਆਉਂਦਾ ਉਹਦੇ ਚੋਂ 1 ਇੰਚ ਤਾਹਾਂ ਕਰ ਲਏ। ਤੇ ਆਹ ਵਾਲੀ ਹੈ ਜਿਹੜੀ ਸਾਈਡ ਸਿਲਾਈ, ਇਹ ਆਪਾਂ ਰੱਖ ਦਿਆਂਗੇ 16 ਇੰਚ ਦੀ। 16 ਇੰਚ ਤੇ ਆਪਾਂ ਰੱਖਿਆ ਗਾ। ਇਹਦੀ ਹਿੱਪ ਹੈਗੀ ਆ 20 ਇੰਚ। 20 ਇੰਚ ਤੇ ਨਿਸ਼ਾਨੀ ਲਾ ਕੇ, 20 ਇੰਚ ਤੇ ਨਿਸ਼ਾਨੀ ਲਾ ਕੇ ਆਪਾਂ ਇੱਥੋਂ ਤੇ ਇਹਦੇ ਜਿਹੜੇ ਨਿਸ਼ਾਨ ਆ ਲਾ ਚੁੱਕੇ ਆਪਾਂ। ਤੇ ਹੁਣ ਆਪਾਂ ਜਿਹੜੀ ਇਹਦੀ ਕਟਿੰਗ ਕਰਨੀ ਉਹ ਤੁਹਾਨੂੰ ਦੱਸਾਂਗੇ। ਜਿਹੜਾ ਆਹ ਚੀਜ਼ ਹੁੰਦੀ ਹੈਗੀ, ਇਹਦੇ ਆਪਾਂ ਅੱਧ ਚੋਂ ਨਿਸ਼ਾਨੀ ਲਾਉਣੀ ਹੁੰਦੀ ਹੈਗੀ। ਐਸ ਲੋਟ। ਤੇ ਇਹ ਉਹਨਾਂ ਭੈਣਾਂ ਵਾਸਤੇ ਨਿਸ਼ਾਨੀ ਲਾਉਣੇ ਆਗੇ, ਆਪਾਂ ਤਾਂ ਰੋਜ਼ ਹੀ ਕੱਟਦੇ ਰਹਿੰਦੇ ਆਂਗੇ। ਉਹਨਾਂ ਭੈਣਾਂ ਵਾਸਤੇ ਨਿਸ਼ਾਨੀ ਇਹ ਜਿਹੜੀਆਂ ਨਵਾਂ ਕੰਮ ਸਿੱਖਦੀਆਂ ਨੇ। ਇੱਥੋਂ ਆਪਾਂ ਇਹ ਤੇ ਇੱਕ ਜਿਹੜੀ ਇਹ ਮੈਂ ਨਿਸ਼ਾਨ ਲਾਉਣੀ ਹੈਗੀ ਤੇ ਜਾਂ ਮੈਂ ਕੈਂਚੀ ਚਲਾਉਂਗੀ, ਉਹ ਮੈਥੋਂ ਹੌਲੀ ਚੱਲੂ ਕਿਉਂਕਿ ਮੇਰਾ ਹੱਥ ਟੁੱਟਿਆ ਹੋਇਆ ਹੈਗਾ। ਹਜੇ ਮੈਂ ਪਹਿਲਾ ਕਮੀਜ਼ ਹੀ ਬਣਾਉਣ ਲੱਗੀ ਹੈਗੀ, ਕੰਮ ਸ਼ੁਰੂ ਨਹੀਂ ਕੀਤਾ ਸੀ, ਹਜੇ ਥੋੜਾ ਟਾਈਮ ਹੋਇਆ ਹੈਗਾ, ਇਹਦੇ ਵਿੱਚ ਦਰਦ ਹੈ, ਮੈਥੋਂ ਕੈਂਚੀ ਹੌਲੀ ਚੱਲਦੀ ਐ, ਨਹੀਂ ਪਤਾ ਏਡੀ ਟੇਢੀ ਵੀ ਚੱਲ ਜੇ। ਇੱਥੋਂ ਆਪਾਂ ਅੱਧੇ ਇੰਚ ਦੀ ਕਾਟ ਪਾਵਾਂਗੇ, ਮੂਹਰਲੇ ਪੱਲੇ 'ਚ ਪਾਵਾਂਗੇ।
ਇਹ ਇੱਥੋਂ ਜਿਹੜਾ ਆਹ ਵਾਲਾ ਹੈਗਾ, ਇਹ ਜਿਹੜੀ ਮੂਹਰਲੀ ਕਾਟ ਪਾਉਣੀ ਆ ਆਪਾਂ, ਇਹ ਤਾਹਾਂ ਉੱਪਰ ਚੱਕ ਕੇ ਪਾ ਸਕਦੇ ਹਾਂ। ਪੱਲਾ ਵੀ ਹੇਠਲਾ ਕੱਟਿਆ ਨਾ ਜਾਵੇ। ਜੇ ਕਿਸੇ ਨੂੰ ਡਰ ਲੱਗਦਾ, ਕੋਈ ਨਵੀਂ ਭੈਣ ਹੈ, ਉਹ ਪਰੇ ਪਿੱਛੇ ਹਟਾ ਕੇ ਪੱਲੇ ਨੂੰ, ਪਿਛਲੇ ਨੂੰ ਫੇਰ ਕਾਟ ਪਾ ਸਕਦੀ ਹੈ। ਇਹ ਮੇਰਾ ਹੱਥ ਨਹੀਂ ਭਾਉਂਦਾ, ਮੈਥੋਂ ਔਖੀ ਸੌਖੀ ਜਿਹੀ ਹੋ ਕੇ ਕੱਟਿਆ ਜਾਂਦਾ ਹੈਗਾ ਇਹ। ਆਹ ਵਾਲੀ ਇੱਥੇ ਆਪਾਂ ਆਹ ਨਿਸ਼ਾਨ ਉਹਦੀ ਨਾਲ ਦੀ ਨਾਲ ਨਿਸ਼ਾਨ ਲਾਉਣਾ ਕੈਂਚੀ ਨਾਲ, ਤੇ ਇੱਥੇ ਵੀ ਆਪਾਂ ਨਿਸ਼ਾਨ ਲਾਉਣਾ ਕੈਂਚੀ ਨਾਲ, ਤੇ ਇੱਥੇ ਵੀ ਆਪਾਂ ਜਿਹੜਾ ਆਹ ਵਾਲੇ ਨਿਸ਼ਾਨ ਹੈਗੇ, ਇਹ ਵਾਲੇ ਨਿਸ਼ਾਨ ਜ਼ਰੂਰ ਲਾਉਣੇ ਚਾਹੀਦੇ ਕੈਂਚੀ ਨਾਲ। ਜਦੋਂ ਆਪਾਂ ਸਿਲਾਈ ਮਾਰਾਂਗੇ, ਆਹ ਵਾਲੇ ਨਿਸ਼ਾਨਾਂ ਨੂੰ ਮਿਲਾ ਕੇ ਮਾਰੋ ਤੁਸੀਂ, ਭਾਵੇਂ ਆਡਾ ਕਮੀਜ਼ ਆ, ਭਾਵੇਂ ਸਿੱਧਾ ਕੱਟਿਆ ਆਪਾਂ। ਕਈ ਕਮੀਜ਼ ਆਡੇ ਆਉਂਦੇ, ਜਿਵੇਂ ਇਹ ਕਮੀਜ਼ ਆਡਾ ਬਣਿਆ ਹੋਇਆ ਗਾ, ਤੇ ਜਦੋਂ ਆਪਾਂ ਆਹ ਨਿਸ਼ਾਨੀਆਂ ਮਿਲਾ ਕੇ ਸਾਈਡ ਸਿਲਾਈ ਮਾਰਾਂਗੇ ਤੇ ਫਿਰ ਏਡਾ ਟੇਢਾ ਕਾਣ 'ਚ ਕਮੀਜ਼ ਨਹੀਂ ਜਾਂਦਾ, ਇਹ ਸਾਰਾ ਕਮੀਜ਼ ਸਹੀ ਆਊਗਾ। ਇਹਦੇ ਵਿੱਚ ਆਹੀ ਬਰੀਕੀ ਹੁੰਦੀ ਹੈ ਭੈਣੇ ਵੀ ਇਹਦਾ ਧਿਆਨ ਜ਼ਰੂਰ ਰੱਖਿਆ, ਨਿਸ਼ਾਨ ਟੱਕ। ਆਪਾਂ ਇਸ ਤਰ੍ਹਾਂ ਇੱਧਰ ਉਹ ਕਰ ਲੈ, ਨਿਸ਼ਾਨ ਕੱਢ ਲਏ ਸੀ, ਇਸ ਤਰ੍ਹਾਂ ਆਪਾਂ ਇੱਧਰ ਨਿਸ਼ਾਨ ਲਾ ਲੈਂਦੇ ਆਂਗੇ। ਆਹ ਵਾਲੇ ਨਿਸ਼ਾਨ ਲਾ ਲੈਂਦੇ ਆਂਗੇ ਪਲੇਟਾਂ ਦੇ। ਨਿਸ਼ਾਨ ਆਪਾਂ ਪਹਿਲਾਂ ਹੀ ਕੱਢ ਲਏ ਸੀਗੇ। ਤੇ ਨਿਸ਼ਾਨ ਕੱਢਣ ਵਾਸਤੇ ਆਹ ਚੀਜ਼, ਜਿਹੜੀਆਂ ਭੈਣਾਂ ਨਵੀਆਂ ਸਿੱਖਦੀਆਂ ਨੇ, ਨਿਸ਼ਾਨੀਆਂ ਸਹੀ ਨਹੀਂ ਨਿਕਲਦੀਆਂ, ਬਾਜ਼ਾਰ 'ਚੋਂ ਆਹ ਆਪਾਂ ਨੂੰ ਦੁਕਾਨ ਦੇ ਉੱਤੋਂ ਮਿਲ ਜਾਂਦਾ ਹੈਗਾ। ਤੁਸੀਂ ਇਹ ਵਾਲਾ ਚੀਜ਼ ਲਿਆ ਕੇ, ਇਹੋ ਜਿਹੀਆਂ ਚੀਜ਼ਾਂ ਲਿਆ ਕੇ ਰੱਖੋ, ਬਹੁਤ ਸੌਖਾ ਹੋ ਗਿਆ ਹੁਣ ਕੰਮ ਸਿੱਖਣਾ। ਇਹੋ ਜਿਹੀਆਂ ਚੀਜ਼ਾਂ ਆਪਾਂ ਵਰਤਦੇ ਹਾਂ ਜੇ, ਇਹਦੇ ਨਾਲ ਆਪਾਂ ਨੂੰ ਛੇਤੀ ਕੰਮ ਆ ਜਾਂਦਾ ਹੈਗਾ। ਆਹ ਚੀਜ਼ਾਂ, ਇੱਕ ਆਹ ਵਾਲੀ ਚੀਜ਼, ਦੂਸਰੀ ਕਾਟ ਵਾਲੀ ਫੱਟੀ, ਇਹ ਫਿਰ ਆਪਣੀ ਕਾਟ ਹੁੰਦੀ ਹੈ ਜਿਹੜੀ ਪੂਰੀ ਪਰਫੈਕਟ ਪੈ ਜਾਂਦੀ ਹੈਗੀ, ਕੋਈ ਉਹ ਨਹੀਂ ਹੁੰਦਾ। ਇਹਦੇ ਨਾਲ ਨਿਸ਼ਾਨ ਆ ਜਿਹੜੇ ਆਪਾਂ ਜੇ ਨਿਸ਼ਾਨ ਕੱਢਦੇ ਜਾਂ ਕੱਪੜਾ ਫਟ ਜਾਂਦਾ ਹੈਗਾ ਜੇ ਪਿੰਨ ਨਾਲ ਕੱਢਦੇ ਆਂਗੇ, ਜਾਂ ਕੋਈ ਆਸੇ-ਪਾਸੇ ਹੋ ਜਾਂਦਾ ਹੈਗਾ, ਫਰਕ ਪੈ ਜਾਂਦਾ ਪਲੇਟਾਂ 'ਚ। ਆਹ ਵਾਲੀ ਚੀਜ਼ ਨਾਲ ਉੱਤੇ ਧਰ ਕੇ ਤੁਸੀਂ ਐਸੇ ਲੋਟ ਰਗੜ ਮਾਰ ਦਿਓ ਤੇ ਐਸੇ ਲੋਟ ਸਾਵੇਂ ਥਾਂ ਨਿਸ਼ਾਨੀ ਆ ਜੂਗੀ। ਤੇ ਇਹੋ ਜਿਹੀਆਂ ਚੀਜ਼ਾਂ ਭੈਣੇ ਲਿਆ ਕੇ ਇੱਕ ਵਾਰ, ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ, ਇੱਕ ਵਾਰ ਥੋੜ੍ਹਾ 500-700 ਰੁਪਈਆ ਖਰਚ ਹੋਊਗਾ, ਤੁਸੀਂ ਉਹਦੇ ਨਾਲ ਵਧੀਆ ਤਰੀਕੇ ਨਾਲ ਸਿੱਖ ਸਕਦੇ ਹੋਗੇ। ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ ਲਿਆਉਣ ਵਾਸਤੇ, ਇਹ ਜ਼ਰੂਰ ਟੇਲਰ ਕੋਲੇ ਹੋਣੀਆਂ ਚਾਹੀਦੀਆਂ, ਕਿਉਂਕਿ ਜਦੋਂ ਆਪਾਂ ਨਵਾਂ ਸਿੱਖਦੇ ਹਾਂ ਉਦੋਂ ਵਰਤਦੇ ਹਾਂ, ਜਦੋਂ ਆਪਣਾ ਹੱਥ ਟਿਕ ਜਾਂਦਾ ਹੈਗਾ ਫਿਰ ਆਪਾਂ ਨੂੰ ਇਹਦੀ ਕੋਈ ਜ਼ਰੂਰਤ ਨਹੀਂ ਪੈਂਦੀ, ਫਿਰ ਆਪਾਂ ਆਪਣੇ ਆਪ ਹੀ ਉਹ ਕਰ ਲੈਂਦੇ ਹਾਂ। ਮੈਂ ਤਾਂ ਅੱਜ ਅਣਜਾਣਾ ਵਾਂਗੂ ਕੱਟੀ ਜਾਂਦੀ ਹੈਗੀ, ਕਿਉਂਕਿ ਮੇਰਾ ਹੱਥ ਨਹੀਂ ਚੱਲਦਾ, ਮੇਰਾ ਹੱਥ ਟੁੱਟਿਆ ਹੋਇਆ ਗਾ।
ਜਿਹੜਾ ਪਿਛਲਾ ਗਲਾ ਹੁੰਦਾ ਗਾ, ਕਈ ਭੈਣਾਂ ਵੀ ਆਪਾਂ ਆਮ ਪਹਿਲਾਂ ਮੈਂ ਜਦੋਂ ਸਿੱਖੀ ਸੀ, ਮੈਂ ਵੀ ਗਲਾ ਨਾਲ ਦੀ ਨਾਲ ਹੀ ਪਿਛਲਾ ਗਲਾ ਕੱਢ ਲੈਂਦੀ ਸੀ। ਇਹ ਗਲਾ ਪਿੱਛੇ ਵਾਲਾ ਜਦੋਂ ਆਪਾਂ ਕਮੀਜ਼ ਜੜ ਕੇ, ਆਪਾਂ ਤਾਹਾਂ ਵਾਲੇ ਮੋਢੇ ਆਹ ਚੀਜ਼ ਜੜ ਕੇ ਬਾਅਦ ਵਿੱਚ ਗਲਾ ਕੱਢਿਆ ਕਰੋ। ਜਿਹੜੀਆਂ ਭੈਣਾਂ ਨਵਾਂ ਸਿੱਖਦੀਆਂ ਨੇ, ਉਹ ਫਿਰ ਗਲਾ ਆਪਣਾ ਨਾ ਵੱਡਾ ਛੋਟਾ ਨਹੀਂ ਹੁੰਦਾ, ਚੌੜਾ ਨਹੀਂ ਹੁੰਦਾ, ਯਾਨੀ ਕਿ ਉਹਦੇ ਨਾਲ ਗਲੇ ਦੀ ਫਿਟਿੰਗ ਵੀ ਵਧੀਆ ਆਉਂਦੀ ਹੈ। ਤੇ ਇੱਕ ਆਹ ਵਾਲੀ ਫਿਟਿੰਗ ਮੈਂ ਦੱਸਣੋਂ ਭੁੱਲ ਗਈ ਸੀ। ਤੇ ਜਿਹੜੀ ਆਹ ਵਾਲੀ ਉਹ ਹੈਗੀ, ਅੱਧੇ ਇੰਚ ਦੀ ਕਾਟ ਮੂਹਰਲੇ ਪੱਲੇ 'ਚ ਜ਼ਰੂਰ ਪਾਇਆ ਕਰੋ, ਕਿਉਂ ਉਹਦੇ ਨਾਲ ਪਿੱਛੇ ਨਹੀਂ ਜਾਂਦਾ। ਜਿਹੜਾ ਪਿੱਛੇ ਜਾਣ ਵਾਲੀ ਪ੍ਰੋਬਲਮ ਹੈ, ਉਹ ਆਪਾਂ ਜਮਾਂ ਸਾਰੀ ਬਰੀਕੀ 'ਚ ਦੱਸਾਂਗੇ ਵੀ ਉਹ ਕਿਵੇਂ ਜਾਣੋਂ ਹਟਦਾ ਜਾਂ ਪਿੱਛੇ ਨੂੰ ਗਲਾ ਜਾਂਦਾ। ਉਹ ਆਪਾਂ ਪਿੱਛੇ ਨੂੰ ਜਾਣ ਵਾਲੇ ਗਲੇ ਵਾਸਤੇ ਆਪਾਂ ਅਲੱਗ ਤੋਂ ਬਣਾਵਾਂਗੇ ਸਾਰੀ ਵੀਡੀਓ, ਉਹ ਆਪਾਂ ਫੇਰ ਦੱਸਾਂਗੇ, ਦੂਸਰੇ ਕਮੀਜ਼ ਤੇ ਦੱਸਾਂਗੇ। ਅੱਜ ਮੈਂ ਪਹਿਲੇ ਦਿਨ ਹੀ ਕਟਿੰਗ ਕਰੀ ਹੈਗੀ, ਮੇਰਾ ਹੱਥ ਚੱਲਦਾ ਨਹੀਂ, ਆਹ ਦੇਖੋ ਸੁੱਜਿਆ ਪਿਆ ਹੈਗਾ, ਟੁੱਟਿਆ ਹੋਇਆ ਹੈਗਾ ਹੱਥ। ਅੱਜ ਪਹਿਲੇ ਦਿਨ ਹੀ ਕਟਿੰਗ ਕਰਕੇ ਵੇਖੀ ਹੈਗੀ ਇਹਦੇ ਨਾਲ। ਠੀਕ ਹੈ ਭੈਣੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।